ਇਹਦਾ ਫਿਰ ਭਾਈ ਮਨੀ ਸਿੰਘ ਨੂੰ ਕਿੱਦਾਂ ਪਤਾ ਲੱਗਾ ਵੀ ਇਹਨੇ ਲਖਪਤ ਰਾਏ ਨੇ, ਉਹ ਕਾਜੀ ਦਾ ਨਾਂ ਸ਼ਾਇਦ ਅਬਦੁਲ ਰਜ਼ਾਕ ਆਉਂਦਾ, ਗੱਲ ਤਾਂ ਉਹਦੇ ਨਾਲ ਹੋਈ ਸੀ ਨਾ ਵੀ ਅਸੀਂ ਤੁਹਾਨੂੰ ਦਿਆਂਗੇ, ਕਾਜੀ ਨਹੀਂ ਉਹ ਜਿਹੜਾ ਇੰਚਾਰਜ ਸੀ ਅੰਮ੍ਰਿਤਸਰ ਦਾ।
ਹੂੰ ਹੂੰ ਹੂੰ। ਜੀ ਜੀ।
ਇਹ ਫਿਰ ਲਖਪਤ ਰਾਏ ਨੇ ਕੀ ਕੀਤਾ, ਇਹਨੇ ਪਹਿਲਾਂ ਹੀ ਅੰਮ੍ਰਿਤਸਰ ਦੇ ਦੁਆਲੇ ਫੌਜ ਇਕੱਠੀ ਕਰਨੀ ਸ਼ੁਰੂ ਕਰ ਲਈ।
ਹੂੰ ਹੂੰ ਹੂੰ।
ਹੁਣ ਜਦੋਂ ਫੌਜ ਇਕੱਠੀ ਕਰਨੀ ਸ਼ੁਰੂ ਕੀਤੀ ਤਾਂ ਭਾਈ ਮਨੀ ਸਿੰਘ ਨੂੰ ਸ਼ੱਕ ਪੈ ਗਈ ਬਈ ਅਸੀਂ ਇਹਨਾਂ ਦੀ ਸਲਾਹ ਦੇ ਨਾਲ ਜੇ ਇਹ ਇਕੱਠ ਕਰਨਾ ਦੀਵਾਲੀ ਤੇ, ਤੇ ਫਿਰ ਇਹਨਾਂ ਨੇ ਫੌਜ ਕਿਉਂ ਇਕੱਠੀ ਕੀਤੀ?
ਜੀ। ਹੂੰ ਹੂੰ ਹੂੰ।
ਇੱਥੇ ਜਦੋਂ ਸ਼ੱਕ ਪੈਂਦੀ ਭਾਈ ਮਨੀ ਸਿੰਘ ਨੂੰ ਤੇ ਇਹਨੇ ਫੌਰਨ ਜਿਹੜੇ ਦੁਬਾਰਾ ਜੰਗਲਾਂ 'ਚ ਸੁਨੇਹੇ ਸਾਰਿਆਂ ਨੂੰ ਘੁਲਾ ਤੇ ਵੀ ਦੀਵਾਲੀ ਵਾਲੇ ਦਿਨ ਨਾ ਆਇਓ, ਸਰਕਾਰ ਦੇ ਮਨ 'ਚ ਮੈਲ ਆ।
ਹੂੰ ਹੂੰ ਹੂੰ।
ਤੇ ਭਾਈ ਮਨੀ ਸਿੰਘ ਸੋਚਿਆ ਐਸਾ ਨਾ ਹੋਵੇ ਵੀ ਅਸੀਂ ਇਹ ਭਲੇ ਕਰਦੇ ਕਰਦੇ ਸਾਰਿਆਂ ਨੂੰ ਸ਼ਹੀਦ ਕਰਵਾ ਲਈਏ।
ਇਕੱਠੇ ਕਰ ਲਈਏ ਸਿੰਘ ਤੇ ਹਮਲਾ ਹੋ ਜਾਏ। ਜੀ।
ਇਹ ਸਿੰਘਾਂ ਨੂੰ ਸੁਨੇਹੇ ਭਾਈ ਮਨੀ ਸਿੰਘ ਦੇ ਪਹੁੰਚ ਗਏ, ਉਹ ਨਾ ਆਏ, ਥੋੜ੍ਹੇ ਜਿਹੇ ਦੱਸਦੇ ਸਿੱਖ ਗਏ, ਪਰ ਉਹ ਇਹਨਾਂ ਨੇ ਰਾਹ 'ਚ ਸ਼ਹੀਦ ਕਰ ਦਿੱਤੇ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ।
ਹੁਣ ਜਦੋਂ ਦੀਵਾਲੀ 'ਤੇ ਇਕੱਠ ਹੀ ਨਾ ਹੋਇਆ ਤੇ ਉਹਨਾਂ ਨੇ ਭਾਈ ਮਨੀ ਸਿੰਘ ਕੋਲ ਜਿਹੜੀ ਉਹ ਟੈਕਸ ਦਾ ਜਿੰਨਾ ਪੈਸਾ ਸੀ ਮੰਗਿਆ, ਉਹ ਕਹਿੰਦੇ ਵੀ ਭਾਈ ਵਾਅਦੇ ਤੋਂ ਸਰਕਾਰ ਮੁੱਕਰੀ, ਅਸੀਂ ਨਹੀਂ ਮੁੱਕਰੇ।
ਜੀ ਜੀ। ਹੂੰ ਹੂੰ ਹੂੰ।
ਤੁਹਾਡੇ ਨਾਲ ਤੁਸੀਂ ਸਾਨੂੰ ਵਾਅਦਾ ਕੀਤਾ ਸੀ ਕਿ ਤੁਸੀਂ ਇਕੱਠ ਕਰ ਸਕਦੇ ਆ ਇਸ ਦਿਨ 'ਤੇ, ਤੇ ਜੇ ਤੁਸੀਂ ਇਹ ਤੁਹਾਡੀ ਪਰਮਿਸ਼ਨ ਨਾਲ ਅਸੀਂ ਇਕੱਠ ਕਰਨਾ ਸੀ ਤੇ ਫਿਰ ਤੁਸੀਂ ਫੌਜ ਦਾ ਘੇਰਾ ਕਿਉਂ ਪਾਇਆ?
ਹੂੰ।
ਫੌਜ ਦਾ ਘੇਰਾ ਪਾਉਣ ਦੀ ਤਾਂ ਫਿਰ ਲੋੜ ਨਹੀਂ ਸੀ ਨਾ, ਜੇ ਅਸੀਂ ਤੁਹਾਡੀ ਸਲਾਹ ਨਾਲ ਇਕੱਠ ਕਰਨ ਲੱਗੇ ਹਾਂ।
ਕੋਈ ਲੋੜ ਨਹੀਂ, ਸਹੀ ਗੱਲ ਹੈ।
ਤੇ ਇਸ ਕਰਕੇ ਤੁਸੀਂ ਆਪਣੇ ਵਾਅਦੇ 'ਤੇ ਪੂਰੇ ਨਹੀਂ ਰਹੇ ਤਾਂ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ।
ਹੂੰ ਹੂੰ।
ਇਤਿਹਾਸ ਵੀ ਇਉਂ ਬਣਦਾ, ਵੈਸੇ ਕੋਈ ਸਿੱਖਾਂ ਨੇ ਕਿਹਾ ਵੀ ਅਸੀਂ ਤਾਰ ਦਿੰਦੇ ਹਾਂ, ਪਰ ਭਾਈ ਮਨੀ ਸਿੰਘ ਕਹਿੰਦੇ ਨਹੀਂ, ਗੱਲ ਟੈਕਸ ਤਾਰਨ ਦੀ ਨਹੀਂ ਹੈ, ਗੱਲ ਅਸੂਲ ਦੀ ਹੈ।
ਹੂੰ। ਜੀ। ਹੂੰ।
ਉਹਨਾਂ ਨੇ ਫਿਰ ਭਾਈ ਮਨੀ ਸਿੰਘ ਨੂੰ ਇਤਿਹਾਸ ਕਹਿੰਦਾ ਵੀ ਇਹ ਆਪਣਾ ਫਤਵਾ ਦਿੱਤਾ।
ਸ਼ਹੀਦ ਕੀਤਾ। ਬੰਦ ਬੰਦ। ਹੂੰ ਹੂੰ।
ਇੱਕ ਵੈਸੇ ਸ਼ਰਤ ਸਾਰਿਆਂ ਦੇ ਮੂਹਰੇ ਰੱਖਦੇ ਸੀ ਵੀ ਜਾਂ ਦੀਨ ਇਸਲਾਮ ਕਬੂਲ ਕਰ ਲਓ ਤੇ ਜਾਂ ਫਿਰ ਮੌਤ ਆ।
ਹੂੰ ਹੂੰ।
ਤੇ ਭਾਈ ਮਨੀ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਜੇ ਮੈਂ ਇਸਲਾਮ ਕਬੂਲ ਕਰ ਲਿਆ ਤਾਂ ਫਿਰ ਮੌਤ ਨਾ ਆਊ, ਤੇ ਸਾਨੂੰ ਮੌਤ ਦਾ ਕੋਈ ਭੈ ਨਹੀਂ ਹੈ।
ਜੀ ਜੀ। ਹੂੰ ਹੂੰ। ਜੀ ਜੀ। ਭੈ ਨਹੀਂ ਹੈਗਾ ਜੀ।
ਇੱਥੇ ਫਿਰ ਉਹਨਾਂ ਨੂੰ ਇਸ ਕਰਕੇ ਇੱਕ ਇਤਿਹਾਸਕ ਤੌਰ 'ਤੇ ਦੀਵਾਲੀ ਦਾ ਦਿਨ ਭਾਈ ਮਨੀ ਸਿੰਘ ਦੀ ਸ਼ਹਾਦਤ ਨਾਲ ਜੁੜਦਾ।
ਹੂੰ।
ਇਹ ਵਜ੍ਹਾ ਬਣੀ ਸੀ ਭਾਈ ਮਨੀ ਸਿੰਘ ਦੀ ਸ਼ਹਾਦਤ ਦੀ, ਤੇ ਉਹਨਾਂ ਨੂੰ ਉਹਨਾਂ ਨੇ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਸੀ।
ਜੀ ਜੀ। ਸ਼ਹੀਦ ਕਰ ਦਿੱਤਾ।
ਇੱਕ ਇਤਿਹਾਸਕ ਪੱਖੋਂ ਦੀਵਾਲੀ ਦਾ ਜਿਹੜਾ ਇਤਿਹਾਸ ਨਾਲ ਕੋਈ ਗੱਲ ਜੁੜਦੀ ਹੈ ਤੇ ਭਾਈ ਮਨੀ ਸਿੰਘ ਦੀ ਸ਼ਹਾਦਤ ਵਾਲੀ ਜੁੜਦੀ ਹੈ।
ਜੀ ਜੀ।
ਪਰ ਅਸੀਂ ਸਪਸ਼ਟ ਕਰ ਦਈਏ ਕਿ ਹਿੰਦੂਆਂ ਦੀ ਰੋਹ ਰੀਤ ਵਾਲੀ ਜਿਹੜੀ ਦੀਵਾਲੀ, ਉਹਦੇ ਨਾਲ ਸਿੱਖ ਧਰਮ ਦਾ ਕੋਈ ਬਿਲਕੁਲ ਲੈਣ ਦੇਣ ਨਹੀਂ ਹੈ।
ਜੀ ਬਿਲਕੁਲ ਜੀ।